ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਮਿਓਪੈਥਿਕ ਦਵਾਈਆਂ ਬਾਰੇ ਗੱਲ ਕਰਾਂਗੇ ਅੱਜ। ਇਹ ਵਿਸ਼ਾ ਬਹੁਤ ਲੰਬਾ, ਆਪਾਂ ਦੋ ਜਾਂ ਤਿੰਨ ਵੀਡੀਓ 'ਚ ਇਹਦੇ ਬਾਰੇ ਗੱਲ ਕਰਾਂਗੇ। ਦੇਖੋ, ਹੋਮਿਓਪੈਥਿਕ ਦਵਾਈਆਂ ਹੁਣ ਪਸ਼ੂਆਂ 'ਚ ਬਹੁਤ ਜ਼ਿਆਦਾ ਵਰਤੀਆਂ ਜਾਣ ਲੱਗ ਗਈਆਂ। ਸੋ ਇਸ ਵਿਸ਼ੇ ਬਾਰੇ ਬਹੁਤ ਸਾਰੇ ਲੋਕ ਸਵਾਲ ਪੁੱਛਦੇ ਆ, ਬਹੁਤ ਸਾਰੇ ਲੋਕ ਇਹਦੇ ਬਾਰੇ ਵੀ ਗੱਲ ਵੀ ਕਰਦੇ ਆ, ਬਹੁਤ ਸਾਰੇ ਲੋਕ ਇਹਦੇ ਬਾਰੇ ਬੇਵਜ੍ਹਾ, ਅਨਵਾਂਟਡ, ਬਹੁਤ ਜ਼ਿਆਦਾ ਲੋੜ ਤੋਂ ਜ਼ਿਆਦਾ ਕਲੇਮ ਵੀ ਕਰਦੇ ਆ। ਸੋ ਆਪਾਂ ਅੱਜ ਗੱਲ ਕਰਾਂਗੇ ਹੋਮਿਓਪੈਥਿਕ ਦਵਾਈਆਂ ਵਰਤਣ ਲੱਗੇ ਤੁਹਾਨੂੰ ਕੀ ਧਿਆਨ ਦੇਣਾ ਚਾਹੀਦਾ ਹੈ, ਕਿਹੜੀਆਂ ਬਿਮਾਰੀਆਂ ਨੇ ਜਿੱਥੇ ਹੋਮਿਓਪੈਥਿਕ ਦਵਾਈਆਂ ਜ਼ਿਆਦਾ ਕਾਮਯਾਬ ਨੇ, ਕਿੱਥੇ ਹੋਮਿਓਪੈਥਿਕ ਦਵਾਈਆਂ ਨਹੀਂ ਵਰਤਣੀਆਂ ਚਾਹੀਦੀਆਂ। ਦੇਖੋ, ਪਹਿਲੀ ਗੱਲ ਇਹ ਹੈ, ਜਿਹੜੀ ਸਭ ਤੋਂ ਵੱਡੀ ਬਿਮਾਰੀ ਹੈ ਉਹ ਥਣ ਰੋਗ ਹੈ। ਥਣ ਰੋਗ ਦੇ ਵਿੱਚ ਹੋਮਿਓਪੈਥਿਕ ਦਵਾਈਆਂ ਬਹੁਤ ਕਾਮਯਾਬ ਨੇ, ਪਰੰਤੂ ਅਸੀਂ ਇਹ ਧਿਆਨ ਰੱਖਣਾ ਹੁੰਦਾ ਥਣ ਰੋਗ ਦੇ ਵਿੱਚ ਜਦੋਂ ਵੀ ਹੋਮਿਓਪੈਥਿਕ ਦਵਾਈਆਂ ਵਰਤਣੀਆਂ ਅਸੀਂ, ਕਿਉਂਕਿ ਥਣ ਰੋਗ ਜਿਹੜਾ ਹੁੰਦਾ, ਮੈਸਟਾਈਟਸ ਦੀ ਪ੍ਰੋਬਲਮ ਜਿਹੜੀ ਹੁੰਦੀ ਹੈ, ਇਹ 'ਚ ਅਕਸਰ ਬੱਚੇਦਾਨੀ ਦੀ ਸਮੱਸਿਆ ਵੀ ਨਾਲ ਹੀ ਹੁੰਦੀ ਹੈ। ਸੋ ਅਸੀਂ ਇਹ ਧਿਆਨ ਰੱਖਣਾ ਹੁੰਦਾ ਵੀ ਪਸ਼ੂ ਦੀ ਜਿਹੜੀ ਕੈਲਸ਼ੀਅਮ, ਫਾਸਫੋਰਸ ਤੇ ਮੈਗਨੀਸ਼ੀਅਮ ਦੀ ਪੂਰਤੀ ਹੁੰਦੀ ਰਹੇ, ਊਰਜਾ ਦੀ ਪੂਰਤੀ ਹੁੰਦੀ ਰਹੇ, ਖਾਸ ਕਰਕੇ ਤਾਜ਼ੇ ਸੂਏ ਪਸ਼ੂ ਦੇ ਵਿੱਚ। ਉਹਦੇ ਵਾਸਤੇ ਮਾਈਫੈਕਸ ਦੀ ਬੋਤਲ ਹੈ, ਗਲੂਕੋਜ਼ ਦੀਆਂ ਬੋਤਲਾਂ ਨੇ ਤੇ ਥੋੜ੍ਹੇ ਬਹੁਤੇ ਮੌਕੇ ਮੁਤਾਬਕ ਦਰਦ ਸੋਜ ਵਾਲੇ ਟੀਕੇ ਹੈ। ਐਂਟੀਬਾਇਓਟਿਕਸ ਤੇ ਸਟੀਰੋਇਡ, ਜਦੋਂ ਮੈਸਟਾਈਟਸ ਦਾ ਅਸੀਂ ਇਲਾਜ ਕਰਦੇ ਹਾਂ, ਹੈਵੀ ਐਂਟੀਬਾਇਓਟਿਕ, ਖਾਸ ਕਰਕੇ ਨਵੇਂ ਐਂਟੀਬਾਇਓਟਿਕ ਜਿਹੜੇ ਆ ਗਏ, ਉਹਨਾਂ ਦੀ ਵਰਤੋਂ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਨਵੇਂ ਐਂਟੀਬਾਇਓਟਿਕ ਜਿਹੜੇ ਆ ਰਹੇ ਆ ਉਹਨਾਂ 'ਚ ਕੰਪਨੀਆਂ ਦੇ ਕਲੇਮ ਵੱਡੇ ਆ, ਗੱਲਾਂ ਜ਼ਿਆਦਾ ਵੱਡੀਆਂ, ਐਡੀ ਵੱਡੀਆਂ ਗੱਲਬਾਤ ਹੈ ਨਹੀਂ ਜਿੰਨੀਆਂ ਕੰਪਨੀਆਂ ਕਰਦੀਆਂ। ਸਟੀਰੋਇਡ ਦੀ ਵਰਤੋਂ ਤੋਂ ਬਿਲਕੁਲ ਪਰਹੇਜ਼ ਕਰਨਾ ਚਾਹੀਦਾ। ਸਟੀਰੋਇਡ ਦੀ ਵਰਤੋਂ ਨਾਲ ਹੋਮਿਓਪੈਥੀ ਦਵਾਈਆਂ ਦਾ ਅਸਰ ਬਹੁਤ ਜ਼ਿਆਦਾ ਘੱਟ ਜਾਂਦਾ ਹੈ। ਔਰ ਜਦੋਂ ਵੀ ਅਸੀਂ ਹੋਮਿਓਪੈਥਿਕ ਦਵਾਈ ਮੈਸਟਾਈਟਸ 'ਚ ਵਰਤਣੀ ਹੈ ਤਾਂ ਇਹ ਧਿਆਨ ਰੱਖੋ, ਕਿਸੇ ਵੀ ਕੰਪਨੀ ਦਵਾਈ ਹੋਵੇ, ਸ਼ੁਰੂਆਤੀ ਦੌਰ ਦੇ ਵਿੱਚ ਦਵਾਈ ਜਿਹੜੀ ਹੈਗੀ ਉਹ ਘੱਟ ਪੋਟੈਂਸੀ ਵਾਲੀ ਵਰਤਣੀ ਚਾਹੀਦੀ ਹੈ, ਪਰੰਤੂ ਉਹ ਦਿਨ 'ਚ ਤੁਸੀਂ ਕੋਸ਼ਿਸ਼ ਕਰੋ ਵੀ 10-12 ਵਾਰ ਦੇ ਦਿੱਤੀ ਜਾਵੇ। ਦਵਾਈ ਪੇੜੇ 'ਚ ਜਾਂ ਰੋਟੀ 'ਚ ਪਾ ਕੇ ਦੇਣ ਨਾਲੋਂ ਹਮੇਸ਼ਾ ਸਿਰਿੰਜ 'ਚ ਪਾ ਕੇ ਦੇਣ ਨਾਲੋਂ ਸਿਰਿੰਜ 'ਚ ਪਾ ਕੇ ਦੇਣੀ ਜ਼ਿਆਦਾ ਲਾਹੇਵੰਦ ਹੈ। ਜਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਵਿੱਚ ਦਵਾਈ ਮੂਹਰੇ ਰੱਖ ਸਕਦੇ ਹਾਂ ਪਸ਼ੂ ਦੇ, ਪਾਣੀ 'ਚ ਮਿਕਸ ਕਰਕੇ, ਉਹ ਵੀ ਦਵਾਈ ਜਿਹੜੀ ਜੀਭ ਨਾਲ ਲੱਗਦੀ ਹੈ, ਜੀਭ ਨਾਲ ਲੱਗ ਕੇ ਦਵਾਈ ਦਾ ਅਸਰ ਬਹੁਤ ਵਧੀਆ ਹੁੰਦਾ। ਜੇ ਪੇੜੇ 'ਚ ਪਾ ਕੇ ਅਸੀਂ ਦਵਾਈ ਦੇ ਦਿੰਦੇ ਹਾਂ ਤਾਂ ਪਸ਼ੂ ਇੱਦਾਂ ਹੀ ਦਵਾਈ ਲੰਘਾ ਲੈਂਦੇ ਆ, ਉਹਦੇ ਨਾਲ ਬਹੁਤ ਜ਼ਿਆਦਾ ਅਸਰ ਘੱਟ ਜਾਂਦਾ ਹੈਗਾ। ਦੂਜੀ ਗੱਲ ਕੀ ਹੈ, ਜਦੋਂ ਵੀ ਮੈਸਟਾਈਟਸ 'ਚ ਹੋਮਿਓਪੈਥਿਕ ਦਵਾਈਆਂ ਵਰਤਣੀਆਂ ਤਾਂ ਇਹ ਗੱਲ ਦਾ ਧਿਆਨ ਰੱਖਣਾ ਵੀ ਚੱਡੇ ਉੱਪਰ, ਥਣਾਂ ਉੱਪਰ, ਹਵਾਨੇ ਉੱਪਰ ਕੋਈ ਨਾ ਕੋਈ ਮੱਲਮ ਜਿਹੜੀ ਹੈਗੀ, ਦਰਦ ਸੋਜ ਵਾਲੀ ਮੱਲਮ ਜਿਹੜੀ ਬਹੁਤ ਸਾਰੇ ਮੱਲਮਾਂ ਬਾਜ਼ਾਰ 'ਚ ਆਉਂਦੀਆਂ, ਉਹਨਾਂ ਦੀ ਮਾਲਿਸ਼ ਅਸੀਂ ਕਰਦੇ ਰਹੀਏ, ਇਹਦੇ ਨਾਲ ਤੁਹਾਡੀ ਹੋਮਿਓਪੈਥਿਕ ਦਵਾਈ ਦਾ ਅਸਰ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਤੀਜੇ ਨੰਬਰ 'ਤੇ ਦੇਖੋ ਕੀ ਹੈ, ਜਿਵੇਂ ਹਲਦੀ ਹੈ, ਆਮਲਾ, ਹੁਣ ਮੌਸਮ ਠੰਡਾ ਹੋਣਾ ਸ਼ੁਰੂ ਹੋ ਗਿਆ, ਜੇ ਤੁਸੀਂ ਇਹਦੀ ਵਰਤੋਂ ਕਰੋਗੇ ਤਾਂ ਵੀ ਹੋਮਿਓਪੈਥਿਕ ਦਵਾਈ ਦਾ ਅਸਰ ਬਹੁਤ ਜ਼ਿਆਦਾ ਵਧੀਆ ਆਊਗਾ। 10 ਗ੍ਰਾਮ ਹਲਦੀ ਹੋ ਗਈ, 10 ਗ੍ਰਾਮ ਆਮਲਾ ਹੋ ਗਿਆ, ਚੌਥੇ ਨੰਬਰ ਤੇ ਕੀ ਹੁੰਦਾ ਹੈ ਵੀ ਇਹ ਪਸ਼ੂਆਂ 'ਚ ਜਿੱਥੇ ਅਸੀਂ ਹੋਮਿਓਪੈਥਿਕ ਦਵਾਈਆਂ ਵਰਤਦੇ ਹਾਂ, ਕਿਉਂਕਿ ਹੋਮਿਓਪੈਥਿਕ ਦਵਾਈਆਂ ਦੇ ਕੰਮ ਕਰਨ ਦਾ ਇੱਕ ਬਹੁਤ ਵੱਡਾ ਤਰੀਕਾ ਹੈਗਾ ਪਸ਼ੂ ਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵਧਾਉਣੀ। ਉਹਦੇ 'ਚ ਅਸੀਂ ਕੀ ਕਰਨਾ ਹੈ ਮੇਨ ਵੀ ਲਘੂ ਤੱਤ ਜਿਹੜੇ ਹੈਗੇ, 8 ਲਘੂ ਤੱਤਾਂ ਦੀ ਆਪਾਂ ਗੱਲ ਕਰਦੇ ਹਾਂ, ਜ਼ਿੰਕ ਹੈ, ਕਾਪਰ ਹੈ, ਕੋਬਾਲਟ, ਮੈਗਨੀਜ਼, ਆਇਓਡੀਨ ਹੈ, ਆਇਰਨ ਹੈ ਜਿਹਨੂੰ ਲੋਹਾ ਵੀ ਆਪਾਂ ਕਹਿ ਦਿੰਦੇ ਹਾਂ, ਕ੍ਰੋਮੀਅਮ ਹੈ, ਸਲੀਨੀਅਮ ਹੈ, ਇਹਨਾਂ ਦੀ ਵਰਤੋਂ ਯਕੀਨੀ ਬਣਾਓ। ਉਹਦੇ ਵਾਸਤੇ ਕਿਸੇ ਵੀ ਚੰਗੀ ਕੁਆਲਿਟੀ ਦਾ TMB, trace mineral with vitamin 'ਚ 20 ਤੋਂ 25 ਗ੍ਰਾਮ, ਜੇ ਵੱਡੀ ਗਾਂ ਹੈ ਜਾਂ ਵੱਡੀ ਮੱਝ ਹੈ 30 ਗ੍ਰਾਮ ਤੱਕ ਰੋਜ਼ ਦਾ ਦੇਣਾ ਯਕੀਨੀ ਬਣਾਓ। ਇਹਦੇ ਨਾਲ ਤੁਹਾਨੂੰ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਮਿਲਣਗੇ। ਪੰਜਵੇਂ ਨੰਬਰ ਤੇ ਵਿਟਾਮਿਨ ਸੀ ਹੈ, ਉਹਦੇ ਟੀਕੇ ਵੀ ਆਉਂਦੇ ਹੈ, ਵਿਟਾਮਿਨ ਈ ਹੈ, ਉਹਦੇ ਟੀਕੇ ਵੀ ਆਉਂਦੇ। ਇਹ ਵੀ ਤੁਸੀਂ ਜੇ ਲਾਓਗੇ ਨਾਲ ਤਾਂ ਮੈਸਟਾਈਟਸ ਤੋਂ ਰਿਕਵਰੀ ਹੋਣ 'ਚ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲਣਗੇ। ਦੂਜੇ ਨੰਬਰ ਤੇ ਦੇਖੋ ਕੀ ਹੈ, ਸਹੀ ਖੁਰਾਕ ਹੈ। ਸਹੀ ਖੁਰਾਕ ਦਾ ਪਸ਼ੂ ਦੀ ਬਿਮਾਰੀ ਤੋਂ ਠੀਕ ਹੋਣ 'ਚ ਆਪਣਾ ਬਹੁਤ ਵੱਡਾ ਯੋਗਦਾਨ ਹੈ। ਹੁਣ ਦੇਖੋ ਗੱਲ ਕੀ ਆਉਂਦੀ ਹੈ ਵੀ ਜਿੰਨੀਆਂ ਵੀ ਤੁਹਾਡੀਆਂ ਐਮਰਜੈਂਸੀ ਕੇਸ ਆਉਂਦੇ ਆ, ਜਿਵੇਂ ਤੁਹਾਡੇ ਮੰਨ ਲਓ ਹੁਣ ਗਲ ਘੋਟੂ ਦੇ ਕੇਸ ਹੈ, ਠੀਕ ਹੈ, ਜਾਂ ਫਿਰ ਪਸ਼ੂ ਨੂੰ ਅਫਾਰਾ ਹੋ ਗਿਆ, ਇੱਦਾਂ ਦੀਆਂ ਚੀਜ਼ਾਂ ਦੇ ਵਿੱਚ ਹੋਮਿਓਪੈਥਿਕ ਦਵਾਈਆਂ ਦੀ ਵਰਤੋਂ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਇਹ 'ਚ ਅਸੀਂ ਫਾਇਦੇ ਦੀ ਜਗ੍ਹਾ ਆਪਣਾ ਨੁਕਸਾਨ ਕਰ ਲੈਂਦੇ ਹਾਂ। ਜਿਹੜੀਆਂ ਕਰੋਨਿਕ ਪ੍ਰੋਬਲਮਾਂ ਨੇ, ਜਿਵੇਂ ਮੂੰਹ ਖੁਰ ਦੀ ਬਿਮਾਰੀ ਹੈ, ਪਿੱਛੇ ਲੰਪੀ ਦੀ ਬਿਮਾਰੀ ਆਈ ਸੀਗੀ, ਜਿਹੜੀ ਤੁਹਾਨੂੰ ਲੱਗਦਾ ਵੀ ਲੰਬਾ ਸਮਾਂ ਚੱਲਣ ਵਾਲੀ ਸਮੱਸਿਆ, ਜਿਨ੍ਹਾਂ 'ਚ 5, 7, 10 ਦਿਨ ਚੱਲਦੇ ਹੈ, ਉਹਨਾਂ 'ਚ ਤੁਸੀਂ ਹੋਮਿਓਪੈਥਿਕ ਦਵਾਈਆਂ ਵਧੀਆ ਤਰੀਕੇ ਨਾਲ ਵਰਤ ਸਕਦੇ ਹੋ। ਪਰ ਜਿੰਨੀਆਂ ਮੈਂ ਸਾਰੀਆਂ ਚੀਜ਼ਾਂ ਦੱਸੀਆਂ, ਲਘੂ ਤੱਤ ਹੋ ਗਏ, ਕੈਲਸ਼ੀਅਮ ਫਾਸਫੋਰਸ ਹੋ ਗਿਆ, ਹਲਦੀ ਹੋ ਗਿਆ, ਆਮਲਾ ਹੋ ਗਿਆ, ਵਿਟਾਮਿਨ ਸੀ ਹੋ ਗਿਆ, ਵਿਟਾਮਿਨ ਇਹਦੀ ਵਰਤੋਂ ਨਾਲ ਕਰੋ। ਤੇ ਜੇ ਪਸ਼ੂ ਨੂੰ ਬੁਖਾਰ ਹੋ ਰਿਹਾ ਤਾਂ ਬੁਖਾਰ ਦੇ ਟੀਕੇ ਨਾਲ ਲਾਉਣੇ ਯਕੀਨੀ ਬਣਾਓ, ਇਕੱਲੇ ਹੀ ਹੋਮਿਓਪੈਥੀ ਦੇ ਸਹਾਰੇ ਨਾ ਰਹੋ, ਉਹਦੇ ਨਾਲ ਤੁਹਾਨੂੰ ਪੂਰਾ ਫਾਇਦਾ ਨਹੀਂ ਮਿਲਣਾ ਹੈਗਾ। ਹੁਣ ਦੇਖੋ ਕੀ ਹੈ, ਬਹੁਤ ਸਾਰੇ ਜਿਹੜੇ ਹੋਮਿਓਪੈਥੀ ਦਵਾਈਆਂ ਦੇ ਵਿੱਚ ਮੈਂ ਦੇਖਿਆ ਵੀ ਲੋਕ ਇਹੋ ਜਿਹੇ ਦਾਅਵੇ ਕਰਨ ਲੱਗ ਗਏ ਵੀ ਜੀ ਜਿਵੇਂ ਟਰਾਂਜੀਸ਼ਨ ਪੀਰੀਅਡ ਹੈ, ਸੂਣ ਤੋਂ ਪਹਿਲਾਂ ਦਾ ਸਮਾਂ ਹੈ ਜਿਹੜਾ, ਵੀ ਹੋਮਿਓਪੈਥੀ ਦਵਾਈ ਦਿਓ ਇਹਦੇ ਨਾਲ ਹੀ ਚੱਡਾ ਬਣ ਜਾਣਾ ਜੀ, ਚਿੱਚੜਾਂ ਵਾਸਤੇ ਹੋਮਿਓਪੈਥੀ ਦਵਾਈਆਂ ਬਣਾਤੀਆਂ, ਠੀਕ ਹੈ ਨਾ। ਇਹ ਚੀਜ਼ਾਂ ਦਾ ਬਹੁਤ ਵੱਡਾ ਕੋਈ ਆਧਾਰ ਨਹੀਂ ਹੈਗਾ, ਕੋਈ ਕੁਛ ਵੀ ਕਹੀ ਜਾਵੇ। ਜਿਵੇਂ ਹੁਣ ਦੇਖੋ ਕੀ ਹੈ ਵੀ ਚਿੱਚੜਾਂ ਵਾਸਤੇ ਦੇਖੋ ਕੀ ਹੈ, ਚਿੱਚੜਾਂ ਵਾਸਤੇ ਤਾਂ ਤੁਹਾਨੂੰ ਚਿੱਚੜਾਂ ਦੇ ਆਂਡੇ ਜਿਹੜੇ ਹੈਗੇ ਉਹ ਫਲੇਮ ਗਨ ਨਾਲ ਖਤਮ ਕਰਨੇ ਪੈਣੇ, ਉਹਦੇ ਵਾਸਤੇ ਹੋਮਿਓਪੈਥੀ ਦਵਾਈਆਂ ਨਾ ਵਰਤੋ। ਜਿਵੇਂ ਹੁਣ ਇਹ ਬਿਮਾਰੀਆਂ ਹੈਗੀਆਂ ਚਿੱਚੜਾਂ ਵਾਲੀਆਂ, ਐਨਾਪਲਾਜ਼ਮਾ, ਬਵੇਸ਼ੀਆ, ਥਲੇਰੀਆ ਜਾਂ ਸਰਾ ਰੋਗ ਹੈ, ਇਹਦੇ ਵਾਸਤੇ ਪ੍ਰੋਪਰ ਜਿਹੜਾ ਆਪਣਾ ਐਲੋਪੈਥਿਕ ਇਲਾਜ ਹੈ ਉਹ ਕਰਾਉਣਾ ਜ਼ਿਆਦਾ ਬਿਹਤਰ ਹੈ। ਹੋਮਿਓਪੈਥਿਕ ਦਵਾਈਆਂ ਕਈ ਵਾਰੀ ਲੋਕ ਇਹ 'ਚ ਅੰਧਾ ਧੁੰਦ ਵਰਤਦੇ ਰਹਿੰਦੇ ਆ, ਵਿਗਿਆਨਕ ਇਲਾਜ ਕਰਾਉਂਦੇ ਨਹੀਂ, ਖੂਨ ਘਟਦਾ ਜਾਂਦਾ ਅਤੇ ਪਸ਼ੂ ਮਰ ਜਾਂਦਾ। ਹਾਂ, ਐਲੋਪੈਥੀ ਸਪੋਰਟ ਦੇ ਨਾਲ ਤੁਸੀਂ ਹੋਮਿਓਪੈਥਿਕ ਦਵਾਈ ਦੇ ਸਕਦੇ ਹੋ ਬਾਅਦ 'ਚ ਖੂਨ ਵਧਾਉਣ ਵਾਸਤੇ ਅਤੇ ਰਿਕਵਰੀ ਕਰਨ ਵਾਸਤੇ। ਦੂਜਾ ਕੀ ਹੈ, ਦੇਖੋ ਬਹੁਤ ਸਾਰੇ ਜਿਹੜੇ ਹੈਗੇ ਜਿਵੇਂ ਥਣਾਂ 'ਚ ਨਾੜ ਬਣ ਜਾਂਦੀ ਹੈ, ਉਹਦੇ ਵਾਸਤੇ ਹੋਮਿਓਪੈਥਿਕ ਦਵਾਈਆਂ ਲੋਕ ਵਰਤਦੇ ਹੈ, ਪਰ ਤੁਸੀਂ ਇਹ ਯਕੀਨੀ ਬਣਾਓ ਵੀ ਤੁਸੀਂ ਆਪਣੇ ਮਾਹਰ ਦੀ ਸਲਾਹ ਲਈ ਹੋਵੇ, ਕਿਉਂਕਿ ਜਿੱਥੇ ਥਣਾਂ 'ਚ ਨਾੜ ਪੈ ਜਾਂਦੀ ਹੈ ਉੱਥੇ ਬਹੁਤੇ ਕੇਸ ਠੀਕ ਨਹੀਂ ਹੁੰਦੇ। ਉਸ ਤੋਂ ਬਾਅਦ ਹੈਗੀ ਬੱਚੇਦਾਨੀ ਦੀ ਇਨਫੈਕਸ਼ਨ ਹੈ ਜਾਂ ਰਿਪੀਟ ਬਰੀਡਿੰਗ ਹੈ, ਇਹ 'ਚ ਹੋਮਿਓਪੈਥਿਕ ਦਵਾਈਆਂ ਬਹੁਤ ਕਾਮਯਾਬ ਨੇ, ਪਰੰਤੂ ਜੇ ਲਘੂ ਤੱਤਾਂ ਦੀ, ਵਿਟਾਮਿਨ ਦੀ, ਮਿਨਰਲ ਦੀ, ਵੱਡੇ ਤੱਤਾਂ ਦੀ ਖੁਰਾਕ ਦੀ ਪੂਰਤੀ ਸਹੀ ਹੋਵੇ, ਊਰਜਾ, ਪ੍ਰੋਟੀਨ, ਫੈਟ ਦੀ ਪੂਰਤੀ ਸਹੀ ਹੋਵੇ, ਜੇ ਇਹਨਾਂ 'ਚੋਂ ਕੋਈ ਕਮੀ ਹੈ ਤਾਂ ਦਵਾਈ ਨੇ ਕੰਮ ਨਹੀਂ ਕਰਨਾ ਹੈਗਾ। ਚਮੜੀ ਦੀਆਂ ਸਮੱਸਿਆਵਾਂ ਜਿੱਥੇ ਤੱਕ ਹੈਗੀਆਂ, ਬਹੁਤ ਵਧੀਆ ਰਿਜ਼ਲਟ ਹੈ ਹੋਮਿਓਪੈਥਿਕ ਦਵਾਈਆਂ ਦੇ, ਪਰੰਤੂ ਤੁਸੀਂ ਇਹ ਧਿਆਨ ਰੱਖਣਾ ਹੈ ਵੀ ਚਮੜੀ ਦੀ ਸਮੱਸਿਆ ਦਾ ਸਹੀ ਕਾਰਨ ਜਿਹੜਾ ਤੁਹਾਡਾ ਮਾਹਰ ਤੋਂ ਤੁਸੀਂ ਪਹਿਲਾਂ ਉਹਦੇ ਨਾਲ ਗੱਲਬਾਤ ਕਰ ਲਓ, ਤੋਂ ਸਮਝ ਲਓ ਕੀ ਹੈ, ਕਿਉਂਕਿ ਬਹੁਤ ਸਾਰੇ ਚਮੜੀ ਦੀ ਸਮੱਸਿਆ ਇਹੋ ਜਿਹੀਆਂ ਨੇ ਜਿਹੜੀਆਂ ਸਿਰਫ ਤਾਂਬੇ ਦੀ ਘਾਟ ਨਾਲ ਹੈ, ਕਾਪਰ ਦੀ ਘਾਟ ਨਾਲ ਨੇ। ਬਹੁਤ ਸਾਰੀ ਸਮੱਸਿਆ ਇਹੋ ਜਿਹੀਆਂ ਹੈਗੀਆਂ ਜਿਹੜਾ ਉੱਲੀ ਰੋਗ ਦੇ ਜ਼ਹਿਰਬਾਦ ਕਰਕੇ ਹੈ। ਉਹਨਾਂ ਦਾ ਉੱਲੀ ਰੋਗ ਵਾਸਤੇ ਜਿਵੇਂ ਮੰਨ ਲਓ ਤੁਹਾਡੀ ਖੁਰਾਕ 'ਚ ਗੜਬੜ ਹੈ, ਤੂੜੀ 'ਚ ਗੜਬੜ ਹੈ, ਪੱਠਿਆਂ 'ਚ ਹੈ, ਸਾਈਲੇਜ 'ਚ ਹੈ, ਉਹ ਠੀਕ ਕਰਨਾ ਜ਼ਰੂਰੀ ਹੈ। ਜੇ ਤਾਂਬੇ ਦੀ ਘਾਟ ਹੈ ਤਾਂ ਤਾਂਬੇ ਦੀ ਗੋਲੀਆਂ, ਟੀਕੇ ਲੱਗਣੇ ਜ਼ਰੂਰੀ ਹੈ, ਠੀਕ ਹੈ ਨਾ। ਇਹ ਚੀਜ਼ਾਂ ਦਾ ਵਿਗਿਆਨਕ ਇਲਾਜ ਕਰਨਾ ਜ਼ਰੂਰੀ। ਕਈ ਵਾਰੀ ਕੀ ਹੁੰਦਾ ਦੇਖੋ, ਅਕਸਰ ਖੁਸ਼ਕੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਜਾਂਦੀ ਹੈ, ਮੱਝਾਂ 'ਚ ਖਾਸ ਕਰਕੇ ਆ ਜਾਂਦੀ ਹੈ। ਉੱਥੇ ਦਵਾਈ ਦੇ ਨਾਲ ਨਾਲ ਪਸ਼ੂ ਤੇ ਸਰ੍ਹੋਂ ਦੇ ਤੇਲ ਦੀ ਵਿੱਚ ਕੋਈ ਵੀ ਮੱਲ੍ਹਮ ਜ਼ਖਮ ਵਾਲੀ ਪਾ ਕੇ ਉਹਦੀ ਮਾਲਿਸ਼ ਕਰਨੀ ਜ਼ਰੂਰੀ ਹੈ, ਕਿਉਂਕਿ ਇਹ ਚੀਜ਼ਾਂ ਇਕੱਲੀ ਦਵਾਈ ਨਾਲ ਮਸਲੇ ਨਹੀਂ ਹੱਲ ਹੁੰਦੇ ਹੈਗੇ। ਬਹੁਤ ਸਾਰੇ ਮਸਲੇ ਜੋ ਖੁਰਾਕ ਨਾਲ ਜੁੜੇ ਹੋਏ ਹੈ। ਇਹਦੇ ਬਾਰੇ ਆਪਾਂ ਗੱਲਾਂ ਕਰਦੇ ਰਵਾਂਗੇ ਜੀ। ਦੇਖੋ, ਮਸਲੇ ਸਾਰੇ ਲੈ ਦੇ ਕੇ ਖੁਰਾਕ ਦੇ ਹੀ ਹੈ, ਤੇ ਖੁਰਾਕੀ ਮਸਲੇ ਜਿਹੜੇ ਹੁੰਦੇ ਆ ਖੁਰਾਕ ਨਾਲ ਹੀ ਹੱਲ ਹੁੰਦੇ ਆ, ਇਕੱਲੀਆਂ ਦਵਾਈਆਂ ਨਾਲ ਨਹੀਂ ਹੱਲ ਹੁੰਦੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।